ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਦੋ ਸੂਈਆਂ ਸਵਾਈਆਂ ਤੇ ਇੱਕ ਤੋਕੜ ਗੱਭਣਿਆ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਭਾਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਭਈਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਝੋਟੀ ਸੂਈ ਆ ਵੀਰ ਜੀ, ਪਹਿਲਾ ਸੂਆ, ਦੋਂਦੀ ਆ।
ਅੱਛਾ ਜੀ।
ਮਗਰ ਇਹਦੇ ਕੱਟਾ ਜਾ, ਉਹ ਗਿੱਲਾ ਨਾੜੂ ਬੱਚਾ ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ ਜੀ।
ਬੱਚਾ ਲਾ ਕੇ ਵੀ ਦਿਖਾਉਂਦੇ, ਠੰਡੀ ਸੀਲ ਬਹੁਤ ਜ਼ਿਆਦਾ ਨਿਕਲੀ ਆ।
ਅੱਛਾ ਜੀ।
ਤੇ ਚੌਥਾ ਦਿਨ ਸੂਈ ਨੂੰ ਦਸ ਕਿਲੋ ਤੋਂ ਸਟਾਰਟ ਆ ਬੋਲੇ ਤੋਂ।
ਠੀਕ ਹੈ, ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਕੱਟੀ ਚੰਗੀ ਆ। ਹਰਿਆਣੇ ਵਾਲਿਆਂ ਲਈ ਤੇ ਕੱਟੀ ਡੇਢ ਲੱਖ ਦੀ ਆਪਾਂ ਲੈਣੀ ਉੱਥੇ ਜਾ ਕੇ।
ਅੱਛਾ ਜੀ। ਲਓ ਬਾਈ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਚਵਾ ਵੀ ਤੇ ਪਸਮਾ ਵੀ ਦਿਖਾ ਦੇਣਾ ਵਾ।
ਹਾਂ, ਬਿਲਕੁਲ ਜਾਇਜ਼ ਦੇ ਦਾਂਗੇ। ਉਹਨੇ ਸਾਰਾ ਕੁਝ ਦਿਖਾ ਦਿੰਦੇ, ਚਵਾਈ ਵੀ ਬੜੀ ਜ਼ਿਆਦਾ ਚੰਗੀ ਆ।
ਅੱਛਾ ਜੀ।
ਹਾਂ, ਉਧਰੋਂ ਜਾ।
ਲਓ ਜੀ, ਦੋ ਦੰਦ ਝੋਟੀ ਆ, ਕਰੋ ਚੈੱਕ, ਕੱਦ ਕਾਠ ਵੀ ਚੰਗਾ ਵਾ।
ਜਾਮਣੀ ਝੋਟੀ ਆ, ਨਸਲ ਪੂਰੀ ਝੋਟੀ ਦੀ। ਠੰਡੀ ਇੰਨੀ ਲੱਤ ਮਾਰਨ ਨੂੰ ਪਤਾ ਹਾਂ।
ਅੱਛਾ ਜੀ। ਲਓ ਜੀ, ਕਰੋ ਚੈੱਕ, ਥਣ ਥੁਣ ਐਨ ਨੋਕ ਵਾਲਾ ਗੱਡਿਆ ਪਿਆ ਵਾ ਤੇ ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ। ਬਾਕੀ ਕੱਦ ਕੁੱਦ ਵੀ ਚੰਗਾ ਵਾ ਤੇ ਦੁੱਧ ਨੂੰ ਵੀ ਚੰਗੀ ਆ। ਦਸ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਤਿਆਰ ਦੁੱਧ ਆ ਇਹਦੇ ਕੋਲ।
ਹਲੇ ਬੋਲਾ ਹੀ ਆ, ਚੌਥੇ ਦਿਨ ਦੀ ਸੂਈ ਆ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਜੇ ਬੌਲਾ ਹੀ ਆ, ਤਿੰਨਾਂ ਚੌਵਾਂ ਦਿਨਾਂ ਦੀ ਸੂਈ ਆ। ਕਿੰਨਾ ਕੱਢੀ ਜਾਊ ਦੁੱਧ?
ਦੁੱਧ ਵੀ ਝੋਟੀ ਨੇ ਮੰਨ ਲਓ ਦੋ ਕਿਲੋ ਤੋਂ ਹੋਰ ਫਰਕ ਪਾਉਣਾ ਪਾਣਾ, ਬਾਰਾਂ ਕਿਲੋ ਬੜੇ ਆਰਾਮ ਨਾਲ ਦੇਈ ਜਾਣਾ ਆ।
ਅੱਛਾ ਜੀ।
ਦਸ ਕਿਲੋ ਹੁਣ ਮਿਣ ਕੇ ਕੋਈ ਬੋਲਾ ਬਣਾ ਕੇ ਖੜੇ ਸਾਡੇ ਕੋਲ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਇਸ ਟਾਈਮ ਜਿਹੜਾ ਮੌਕੇ ਤੇ ਦਸ ਲੀਟਰ ਬੌਲਾ ਹੀ ਬੌਲਾ ਤਿਆਰ ਆ।
ਬਾਕੀ ਉਮਰ ਬੜੀ ਚੰਗੀ, ਦੋਂਦੀ ਆ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ ਜੀ। ਲਓ ਜੀ, ਮੂੰਹੋਂ ਵੀ ਦੋ ਦੰਦ ਆ ਜੇ।
ਆਪਾਂ ਤਾਂ ਇਧਰੋਂ ਲਈਏ, ਪਰ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਅੱਛਾ ਜੀ।
ਹਾਂਜੀ, ਉਹ ਤਾਂ ਭਾਵੇਂ ਉਧਰ ਦੀ ਵੀ ਕਹਿ ਕੇ ਵੇਚਦੇ, ਪਰ ਲਈ ਆਪਾਂ ਇਧਰੋਂ ਹੀ ਆ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ। ਪਸੰਦ ਵੀ ਹੈ, ਮੈਂ ਪਾਣੀ ਮਾਰ ਲਾ ਮਾੜਾ ਜਿਹਾ, ਮਾਰ ਕੇ ਧਾਰਾਂ ਮਾਰ ਲਾ।
ਲਓ ਬਈ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਆਪਾਂ ਥਣਾਂ ਦਾ ਪਸਮਾ।
ਬਹੁਤ ਹੀ ਜ਼ਿਆਦਾ ਚੰਗੀ ਕੱਟੀ,
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਪਸਮਾ ਪਸਮੂ ਬਹੁਤ ਹੀ ਜ਼ਿਆਦਾ ਗੱਡਿਆ ਵਾ ਤੇ ਤੁਹਾਨੂੰ ਹੁਣ ਧਾਰਾਂ ਮਰਾ ਕੇ ਦਿਖਾਉਂਦੇ ਆ।
ਪੋਲੀ ਚਵਾਈ ਰੂੰ ਵਰਗੀ,
ਠੀਕ ਹੈ। ਲਓ ਬਾਈ, ਅਗਲੇ ਥਾਂ ਦੀ ਚਵਾਈ ਜੇ ਐਨ ਗੋਲ ਧਾਰਾਂ ਵਾ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ।
ਤੇ ਆਹ ਮਗਰਲੇ ਥਾਂ ਦੀ ਚਵਾਈ ਜੇ।
ਜੱਗੇ ਵੀ ਤੂੰ ਵੀ ਬਹਿ ਕਰਾਂ, ਤੂੰ ਇਸ ਤਰ੍ਹਾਂ ਬਹਿ ਕੇ ਵਿਖਾ।
ਹਾਂਜੀ, ਡਰ ਨਾ ਲੱਗਾ।
ਨਹੀਂ ਡਰਦੀ ਇਹ, ਡਰਨ ਵਾਲੀ ਹੈਗੀ ਨਹੀਂ ਆ, ਡਰਨ ਵਾਲੀ ਤੇ ਤੈਨੂੰ ਥੱਲੇ ਨਹੀਂ ਪਾਉਣਾ। ਇਸ ਤਰ੍ਹਾਂ ਬਹਿ ਕੇ ਵੇਖ ਅਸੀਂ ਆ, ਵਾਰੀ ਵਾਰੀ ਬਹਿੰਦੇ ਜਾਓ ਸਾਰੇ ਜਣੇ,
ਲਓ ਬਾਈ, ਬਹੁਤ ਹੀ ਜ਼ਿਆਦਾ ਮੋਟੀ ਧਾਰ ਹੈ ਤੇ ਐਨ ਪੋਲੀਆਂ ਧਾਰਾਂ ਵਾ, ਐ ਰੂੰ ਵਰਗੀ ਚਵਾਈ ਆਵੇ।
ਜਿੰਨੇ ਮਰਜ਼ੀ ਵਾਰੋ ਵਾਰੀ ਬਹਿੰਦੇ ਜਾਓ। ਤੂੰ ਵੀ ਬਹਿ ਜਾ, ਚੱਲ ਬਹਿ, ਮਾਰ ਧਾਰ, ਬਹਿ ਜਾ ਬਹਿ ਜਾ, ਐਂ ਧਾਰ ਦੇ ਦੇ, ਧਾਰ ਦੇ ਦੇ ਝੋਟੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਭੁੰਡੋਂ ਕੱਢ ਲਈਏ। ਠੀਕ ਹੈ, ਠੀਕ ਹੈ, ਠੀਕ ਹੈ।
ਬੜੀ ਠੰਡੀ ਹੈ ਝੋਟੀ।
ਲਓ ਬਾਈ ਜੀ, ਠੰਡੀ ਸੀਲ ਆ, ਗੜਾਂ ਨੇ ਸੁਭਾਅ ਚੱਕੀ ਫਿਰਦੀ ਆ ਤੇ ਬਾਕੀ ਖੋਲ ਕੇ ਤੁਹਾਨੂੰ ਦਿਖਾਉਂਦੇ ਆਪਾਂ।
ਚੱਲ ਖੋਲ ਕੇ ਤੇ ਦੁੱਧ ਝੋਟੀ ਬਾਰਾਂ ਕਿਲੋ ਆਰਾਮ ਨਾਲ ਦੇ ਦੂ ਖੁੱਲਾ ਡੁੱਲਾ। ਹੁਣ ਹੀ ਦਸ ਕਿਲੋ ਦੁੱਧ ਚੋ ਕੇ ਲੈ ਲੈ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਚੁਈ ਬਹੁਤ ਚੰਗੀ ਲੱਗੀ ਆ, ਕਰੋ ਫੇਸ ਕੁਆਲਿਟੀ ਚੈੱਕ।
ਹਾਂ, ਹੁਣੇ ਹੀ ਹਲੇ ਆਈਆਂ ਆਪਣੇ ਕੋ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਆ ਦੋਵੇਂ ਮਈਆਂ ਹੁਣੇ ਆਈਆਂ।
ਲਓ ਬਾਈ ਜੀ, ਕਰੋ ਚੈੱਕ ਥਣ ਭਾਂਡਾ
ਵੇਖੋ ਥਣ ਵਿਰਲਾ ਉਂਗਲ ਤੇ ਕਰਨਾ
ਲੰਮੀ ਤੋਰ ਤੇ
ਤੇ ਕੱਦ ਕਾਠ ਵੀ ਚੰਗਾ ਵਾ ਝੋਟੀ ਦਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਤੇ ਬਾਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ, ਇਸ ਟਾਈਮ ਦਸ ਲੀਟਰ ਕੋਲ ਤਿਆਰ ਆ।
ਲੈ ਜਾਓ।
ਬੰਨ ਹੋਰ ਤੋਰ ਦਈਏ।
ਬੰਦ ਬੰਦ ਹੋ ਗਈ।
ਥਣਾਂ ਦੀ ਵਿਰਲ ਵੱਲ ਥਣ ਥਣ ਵੇਖੋ ਕਿੱਡਾ ਟੌਪ ਦਾ ਲੱਗਾ ਹੈ।
ਪੂਛ ਫੜਿਓ ਮਾੜੀ ਜੀ, ਪੂਛ ਪੂਛ ਫੜੋ ਮਾੜੀ ਜੀ।
ਹਾਂਜੀ, ਆ ਲਓ,
ਲਓ ਬਾਈ, ਕਰੋ ਚੈੱਕ, ਥਣ ਭਾਂਡਾ ਬਹੁਤ ਚੰਗਾ ਲੱਗਾ, ਐਨ ਗਿੱਟ ਗਿੱਟ ਕੇ ਥਣ ਲੱਗਾ ਵਾ ਤੇ ਨੋਕ ਵਾਲਾ ਥਣ ਹੈ, ਬਹੁਤ ਹੀ ਜ਼ਿਆਦਾ ਪੋਲੀ ਚਵਾਈ ਆ।
ਬਹੁਤ ਜ਼ਿਆਦਾ ਸਾਫ ਆ। ਇੱਧਰ ਦੀ ਵੀ ਦਿਖਾ ਦਿਓ ਥਣ
ਲਓ ਬਾਈ ਜੀ, ਕਰੋ ਇੱਧਰਲੀ ਸਾਈਡ ਤੋਂ ਵੀ ਥਣ।
ਤੇ ਟਾਈਮ ਵੀ ਦੱਸ ਦਿਓ। ਹਲੇ
ਟਾਈਮ ਬਾਈ ਤਿੰਨ ਵੱਜ ਗਏ।
ਤਿੰਨ ਵਜੇ ਤੇ ਸਵੇਰੇ ਹੀ ਆਪਣੇ ਕੋਲ ਆਈਆਂ ਅੱਜ ਅੱਠ ਨੌ ਵਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਿੰਨ ਵੱਜ ਚੁੱਕੇ ਆ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਝੋਟੀ ਦੀ ਜਿੱਦਾਂ ਦੀ ਹੈਗੀ ਮੰਡੀ ਇਹੋ ਜਿਹੀ ਝੋਟੀ ਦਾ ਮੁੱਲ ਮੰਨ ਲਾ ਡੇਢ ਪੌਣੇ ਦੋ ਕਰਨਾ,
ਹਾਂਜੀ,
ਹਾਂਜੀ,
ਬਿਲਕੁਲ ਜਾਇਜ਼ ਹੀ ਦੇ ਦਾਂਗੇ।
ਅੱਛਾ ਜੀ,
ਮੁੱਲ ਇੱਕ ਦਸ ਕਰ ਲਈਏ ਝੋਟੀ ਦਾ, ਜਾਇਜ਼ ਦੇ ਦੇਣੀ।
ਜਾਣ ਦੋ ਜਾਇਜ਼ ਹੀ ਮੰਨ ਲੈਣਾ।
ਉਤਲਾ ਦਸ ਲਾ ਦਈਏ, ਲੱਖ ਦੀ ਦੇ ਦਈਏ ਕਿ ਹੋਰ ਕਰਾਉਣਾ ਜੇ ਦੱਸੋ?
ਹੋਰ ਕਰ ਦਈਏ, ਕਰ ਦਈਏ ਫਿਰ ਮੈਂ ਤਾਂ ਲੱਖੋਂ ਦੋ ਛੱਡ ਦਈਏ।
ਦੋ ਨਹੀਂ ਆ, ਹੋਰ ਛੱਡ ਦਈਏ ਫਿਰ ਪੂਰੇ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਕੋਈ ਛੋਟ ਕਰ ਦਾਂਗੇ।
ਹਾਂਜੀ, ਪਚਾਨਵੇਂ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਦੀ।
ਪਰ ਵੇਖ ਲਓ ਝੋਟੀ ਦਿੰਦਾ ਨਹੀਂ ਆਜੂ ਕੋਈ ਦਸ ਕਿਲੋ ਬੋਲਾ ਮਿਣ ਕੇ ਲਵੇ ਕੋਈ, ਤੇ ਥਣਾ ਥੁਣਾ ਦਾ ਵੇਖ ਲਓ ਗੈਬ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ ਆ।
ਹਾਂਜੀ,
ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀ ਵੀਰ ਜੀ ਹੁਣੇ ਮੈਂ ਆਈ ਜੀ ਆਪਣੇ ਕੋਲ ਸਵੇਰੇ ਹੀ, ਇਹ ਜੋੜਾ ਹੀ ਇਕੱਠਾ ਆਇਆ ਆ।
ਅੱਛਾ ਜੀ,
ਹਾਂਜੀ, ਇਹਦੇ ਕੋਲ ਵੀ ਦੁੱਧ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਜੇ ਦਸਾਂ ਤੋਂ ਬਾਹਰ ਹੀ ਆ।
ਅੱਛਾ ਜੀ,
ਹਾਂ, ਤੇ ਸੂਈ ਨੂੰ ਹੋ ਗਏ ਜੇ ਅਠਾਰਾਂ ਵੀਹ ਦਿਨ, ਕੱਟਾ ਇਹਦੇ ਮਗਰ ਜੇ।
ਠੀਕ ਹੈ, ਠੀਕ ਹੈ। ਲਓ ਜੀ, ਸੂਈ ਨੂੰ ਅਠਾਰਾਂ ਵੀਹ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਤੇ ਕੱਦ ਕਾਠ ਇਹਦਾ ਵੀ ਚੰਗਾ ਤੇ।
ਹਾਂਜੀ, ਵੱਡੀ ਆ ਮੈਂ, ਵੇਖੋ ਥਣ ਭਾਂਡਾ, ਤੇ ਸਵੇਰੇ ਚਵਾਈ ਹੋ ਕੇ ਆਈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਘੁਮਾ ਲਓ, ਘੁਮਾ ਲਓ,
ਲਓ ਜੀ, ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਇਹਨੂੰ ਮੈਂ ਨੂੰ
ਲੰਮੀ ਲੈ ਜਾਓ।
ਇਸ ਟਾਈਮ ਇੱਕ ਵੀ ਦਸ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਕਰੋ
ਇਹ ਸਵੇਰੇ ਸਾਢੇ ਅੱਠ ਵਜੇ ਵੀ ਇਹਦੀ ਚੁਆਈ ਹੋ ਕੇ ਆਈ ਹੈ ਮਹੀਂ।
ਅੱਛਾ ਜੀ,
ਹਾਂ, ਦਸਾਂ ਤੋਂ ਬਾਹਰ ਦੁੱਧ ਅੰਦਰ ਨਹੀਂ ਆ। ਤੇ ਬਾਕੀ ਹੁਣ ਵੀ ਟਾਈਮ ਤਿੰਨ ਵਜੇ ਜੀ, ਉਸੇ ਹਿਸਾਬ ਨਾਲ ਵੀਰ ਕੋ ਅੰਦਾਜ਼ਾ ਲਾ ਲੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆ ਟਾਈਮ ਦਿਖਾ ਦਿੰਦੇ ਆਪਾਂ।
ਇਹ ਕਿੰਨਵਾਂ ਸੂਆ ਸੂਈ ਜੇ?
ਇਹ ਸੂਏ ਹੁਣ ਤੀਸਰੇ ਸੂਈ ਆ, ਵੇਖ ਲਓ ਤਿੰਨ ਵੱਜ ਹੀ ਗਏ ਆ।
ਵੱਜ ਚੁੱਕੇ ਆ, ਇੱਕ ਮਿੰਟ ਘੱਟ ਆ ਜੇ।
ਹਾਂ ਹਾਂਜੀ,
ਤੇ ਸਵੇਰੇ ਸਾਢੇ ਅੱਠ ਵਜੇ ਚਵਾਈ ਹੋਈ ਹੈ।
ਤੇ ਮੈਂ ਬੜੇ ਦੁੱਧ ਵਾਲੀ ਆ।
ਠੀਕ ਹੈ ਠੀਕ ਹੈ।
ਹਾਂਜੀ, ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇਈ ਜਾਊ, ਹੁਣ ਦਸਾਂ ਤੋਂ ਬਾਹਰ ਹੀ ਆ ਦੁੱਧ।
ਕਿੰਨਾ ਕੱਢੀ ਜਾਊਗੀ? ਅੱਛਾ ਜੀ।
ਹਾਂਜੀ, ਬਾਕੀ ਦਸ ਵੀ ਦੇਈ ਜਾਵੇ ਬੜਾ ਆ, ਮੁੱਲ ਵੀ ਆਪਾਂ ਜਾਇਜ਼ ਕਰਨਾ ਇਹਦਾ।
ਆਹ ਗਾਂ ਗਰਮੀ ਵੀ ਹੈ।
ਹਾਂਜੀ, ਬਾਕੀ ਥਣਾ ਥੁਣਾ ਦੀ ਵੇਖ ਲਓ, ਵਿਰਲ ਬੁਰਲ ਬੜੀ ਜ਼ਿਆਦਾ, ਸਾਫ ਬਹੁਤ ਜ਼ਿਆਦੀ ਹੈ।
ਲਓ ਬਾਈ ਜੀ, ਕਰੋ ਲੱਗ ਗਿਆ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ।
ਤੇ ਮੈਂ ਵੀ ਵੱਡੀ ਆ, ਕੋਈ ਛੋਟੀ ਸਮਝ ਨਾ ਲਵੇ।
ਠੀਕ ਹੈ ਠੀਕ। ਤੇ ਮੁੱਲ ਬਾਈ ਇਹਦਾ ਫਿਰ
ਮੁੱਲ ਵੀਰ ਜੀ ਇਹਦਾ ਕਰ ਲਈਏ ਨੱਬੇ,
ਜਾਣ ਦੀ ਜਾਇਜ਼ ਜੀ ਵੀ
ਦੱਸੋ ਤੁਸੀਂ।
ਦੱਸ ਦੋ ਆਓ ਜਿੱਥੇ ਵੀ ਛੱਡ ਹੀ ਦੇਣੀ ਜੇ।
ਪਚਾਸੀ ਹਜ਼ਾਰ ਦੀ ਦੇ ਦਈਏ,
ਚੱਲ ਛੱਡ ਦੋ ਹਜ਼ਾਰ ਹੋਰ ਫਿਰ ਵੇਖੋ ਜੀ।
ਚੁਰਾਸੀ ਦੀ ਦੇ ਦਾਂਗੇ, ਤੁਹਾਡੀ ਮੋੜਨੀ ਨਹੀਂ ਹੈ, ਬਿਲਕੁਲ ਜਾਇਜ਼ ਵੇਖ ਲਓ ਮੁੱਲ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੁਰਾਸੀ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਵੀ ਛੋੜ ਕਰ ਦਾਂਗੇ।
ਤੇ ਦੋ ਸੌ ਚੋਂ ਛੋਟ ਕਰ ਦਾਂਗੇ। ਹਾਂ, ਪਰ ਮੈਂ ਬੜੇ ਦੁੱਧ ਵਾਲੀ ਜੇ।
ਤੇ ਮੈਂ ਵੇਲ ਕਾਹ ਜਿਹਦੇ ਪਿੱਛੇ ਤੇ ਆ ਜਾਓ, ਹੁਣ ਨੀਲੀ ਰਾਵੀ ਦੀ ਤੁਹਾਨੂੰ ਦਿਖਾਉਂਦੇ ਆਪਾਂ। ਦੱਸੋ ਬਾਈ ਆ ਮੈਂ ਬਾਰੇ।
ਇਹ ਵੀਰ ਜੀ ਤੋਕੜ ਗੱਭਣ ਝੋਟੀ, ਇਹ ਮੰਨ ਲਓ ਸਾਢੇ ਪੰਜਾਂ ਤੋਂ ਛਿਆਂ ਦੀ ਇੱਥੇ ਗਿਣ ਲੈ ਕੋ ਗੱਭਣ ਆ।
ਅੱਛਾ ਜੀ
ਇਹ ਛੇ ਹੀ ਕਿਲੋ ਇਸ ਲਈ ਦੁੱਧ ਹੈ ਤੇ ਸੱਜਣਾ ਜਨਾ ਚੱਡਾ ਵੇਖ ਲਓ ਹਲੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਦੋਵੇਂ ਟਾਈਮ ਮਿਲਦੀ ਜੇ।
ਲਓ ਬਾਈ ਜੀ, ਤੋਕੜ ਗੱਭਣ ਨੀਲੀ ਰਾਵੀ ਪਿਓਰ ਆ ਗਈ ਜੇ। ਚੈੱਕ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਸਿੰਗਲ ਹੱਡੀ ਆ ਗਈ ਆ। ਬਈ ਕਿੰਨਵੇਂ ਸੂਏ ਨੂੰ ਗੱਭਣ ਆ?
ਇਹ ਦੂਜੇ ਸੂਏ ਦੀ ਗਾਂ ਗੱਭਣ ਜੇ।
ਠੀਕ ਹੈ ਠੀਕ ਹੈ। ਲਓ ਜੀ, ਦੂਜੇ ਸੂਏ ਨੂੰ ਗੱਭਣ ਜਿਹਦੇ ਛੇ ਮਹੀਨੇ ਚੈੱਕ ਪਾਸ ਤੇ ਛੇ ਲੀਟਰ ਦੁੱਧ ਤੇਰੇ ਕੋਲ ਤਿਆਰ ਆ।
ਹਾਂਜੀ, ਸੱਜਣਾ ਨੂੰ ਹਲੇ ਥੱਲੇ ਵੇਖ ਲਓ, ਤੇ ਤਾਜੀ ਦਾ ਰਿਕਾਰਡ ਬਾਰਾਂ ਕਿਲੋ ਦਾ ਪਹਿਲਾਂ ਦਾ ਹੀ ਆ।
ਠੀਕ। ਅੱਛਾ ਜੀ।
ਹਾਂਜੀ, ਨਸਲ ਕੁਆਲਿਟੀ ਬੜੀ ਵੇਖੋ, ਐ ਪਿਓਰ ਨੀਲੀ ਰਾਵੀ ਆ।
ਲਓ ਜੀ, ਪਹਿਲੇ ਨਹੀਂ ਬਾਰਾਂ ਲੀਟਰ ਦੁੱਧ ਭਰਿਆ ਵਾ।
ਕੱਦ ਵਾਲੀ ਫਿਰ ਇਹ ਵੀ ਛੋਟੀ ਆ, ਵੱਡੀ ਆ।
ਠੀਕ ਹੈ ਠੀਕ ਹੈ। ਲਓ ਜੀ, ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ।
ਹਾਂਜੀ,
ਤੇ ਇਹਦਾ ਮੁੱਲ ਬਾਈ ਫਿਰ
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ, ਸੱਤਰ ਹੀ ਦੇ ਦਈਏ,
ਕਰ ਦੋ ਮਾਨਤਾਨ ਖੁੱਲਾ ਹੀ ਪਾ ਦੇਣਾ।
ਛੱਡ ਦਈਏ ਦੋ,
ਜਾਣ ਦੋ ਜਾਇਜ਼ ਜੀ।
ਦੱਸੋ ਤੁਸੀਂ ਦੱਸ ਦਿਓ ਫਿਰ।
ਚੱਲ ਹਜ਼ਾਰ ਖੰਡ ਹੋਰ ਛੱਡ ਦੋ ਫਿਰ।
ਪੈਂਹਠ ਹਜ਼ਾਰ ਦੇ ਦਈਏ, ਉਹ ਚੋਂ ਛੋਟ ਕਰ ਦਾਂਗੇ ਦੋ ਸੌ।
ਪੈਂਹਠ ਦੀ। ਠੀਕ ਹੈ। ਲਓ ਭਾਜੀ, ਪੈਂਹਠ ਹਜ਼ਾਰ ਤੋਂ ਦੋ ਸੌ ਰੁਪਈਆ ਛੋੜ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ, ਬਾਕੀ ਠੰਡੀ ਧੀਰੀ ਆ, ਜਿਹੜਾ ਮਰਜ਼ੀ ਚੋਵੇ ਚਵਾਵੇ, ਕੋਈ ਚੱਕਰ ਨਹੀਂ, ਜਨਾਨੀ ਬੰਦਾ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਕੀ ਨਸਲ ਵਾਲੀ ਆ, ਸਾਡੇ ਕਹਿਣ ਦੀ ਲੋੜ ਨਹੀਂ ਆ, ਵੀਰ ਸਿਆਣੇ ਵੇਖ ਲੈਣਗੇ।
ਠੀਕ ਹੈ ਠੀਕ ਹੈ। ਲਓ ਭਾਜੀ, ਕਰੋ ਚੈੱਕ, ਝੋਟੀਆਂ ਸਾਰੀਆਂ ਬਾਈ ਦੇ ਕੋਲ ਚੰਗੀਆਂ ਵਾ। ਆਹ ਵਾਲੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਦੇ, ਥਣ ਥੂਣ ਬਹੁਤ ਹੀ ਚੰਗਾ ਤੇ ਚਵਾ ਬੜਾ ਇੱਕ ਨੰਬਰ ਲੱਗਾ ਬਾਈ ਇਹਨੂੰ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।